Aone Punjabi ਤੇ Aone news ਵਿੱਚ ਆਪ ਸਭ ਦਾ ਸਵਾਗਤ ਕਰਦੇ ਹਾਂ। ਪੰਜਾਬ ਪੁਲਿਸ ਦੇ ਆਏ ਦਿਨ ਹੀ ਵੀਡੀਓ ਵਾਇਰਲ ਹੁੰਦੀਆਂ ਰਹਿੰਦੀਆਂ ਨੇ, ਕਿਤੇ ਰਿਸ਼ਵਤਖੋਰੀ ਦੇ ਵਿੱਚ, ਕਿਤੇ ਲੋਕਾਂ ਵੱਲੋਂ ਨਸ਼ੇੜੀਆਂ ਨੂੰ ਮਤਲਬ ਛੱਡਣ ਦੇ ਦੋਸ਼ ਦੇ ਵਿੱਚ, ਜਾਂ ਕਹਿ ਸਕਦੇ ਹਾਂ ਕਿ ਜਿਹੜੇ ਲੋਕ ਨਸ਼ਾ ਤਸਕਰੀ ਕਰਦੇ ਨੇ ਉਹਨਾਂ ਨੂੰ ਛੱਡਣ ਦੇ ਦੋਸ਼ ਵਿੱਚ। ਲੇਕਿਨ firozpur ਦੇ ਵਿੱਚ ਇੱਕ ਅਜਿਹਾ ਪੰਜਾਬ ਪੁਲਿਸ ਦਾ ਮੁਲਾਜ਼ਮ ਤਾਇਨਾਤ ਹੈ ਜਿਸ ਨੇ ਆਪਣੀਆਂ ਕਵਿਤਾਵਾਂ ਰਾਹੀਂ, ਆਪਣੀਆਂ ਗੀਤਾਂ ਰਾਹੀਂ ਲੋਕਾਂ ਨੂੰ ਜਾਗਰੂਕ ਕੀਤਾ ਹੈ ਔਰ ਨਸ਼ਿਆਂ ਤੋਂ ਦੂਰ ਰਹਿਣ ਦੀ ਬੇਨਤੀ ਕੀਤੀ ਹੈ। ਵੀਡੀਓ ਵਾਇਰਲ ਹੋ ਰਿਹਾ ਦੋਸਤੋ ਪੰਜਾਬ ਪੁਲਿਸ ਦੇ ਇਸ ਮੁਲਾਜ਼ਮ ਦਾ, ਫਿਰ ਤੁਸੀਂ ਵੀ ਵੇਖ ਲਓ ਜ਼ਰਾ ਇਹ ਵੀਡੀਓ।
ਜੁਆਨ ਲੱਗਾ ਇੱਛਾ ਉਡਾਣ ਦੇਣ ਪੁੱਠੇ ਲੱਗੇ ਆਣ ਜਦੋਂ ਮਾੜੇ ਵੀ ਵੇਖੇ ਸਿਲਮਾ ਹੋ ਨਿੱਤ, ਵੇਖੇ ਸਿਲਮਾ ਹੋ ਨਿੱਤ ਨਾਲੇ ਖਾੜੇ। ਘਰੇ ਨਾ ਕੋਈ ਕੰਮ ਕਾਰ ਦਿੱਤਾ ਛੱਡ ਕਰ ਬਾਹਰ ਰਹੇ ਨਿੱਤ ਦਾ ਬਾਜ਼ਾਰ, ਵੇਖੇ ਮੇਲੇ ਵੀ ਜਿੱਧਰ ਚਿੱਤ ਕਰੇ, ਜਿਹਨੂੰ ਚਿੱਤ ਕਰੇ ਚੜ ਜਾਵੇ ਰੇਲ। ਵੈਲੀ ਬਣ ਗਿਆ ਪੱਕਾ ਯਾਰ ਦੇਣ ਸਭ ਧੱਕਾ, ਕੋਈ ਬਣੇ ਨਾ ਜੀ ਸੱਕਾ। ਉਸ ਮੌਕੇ ਤੇ ਕਹਿੰਦਾ ਲਾਲੀ ਉਸ ਮੈਕ, ਉਹ ਕਹਿੰਦਾ ਲਾਲੀ ਉਸ ਮੈਕ ਮਨਾ ਸੌ ਕੇ। ਸਮੈਕ ਗਈ ਜਦੋਂ ਲੱਗ, ਸਮੈਕ ਗਈ ਜਦੋਂ ਲੱਗ, ਤਾਨੇ ਮਾਰੇ ਸਾਰਾ ਜੱਗ, ਉਹ ਤੂੰ ਹੋ ਗਈ ਹੁਣ ਲੱਗੇ ਉਹ ਜਵਾਨਾ ਤੇ ਕੀਤਾ ਕਰਦਾ ਖਰਾਬ, ਉਹ ਕੀਤਾ ਕਰਦਾ ਖਰਾਬ ਉਹ ਤੂੰ ਖਾਨਾ। ਚੱਲੇ ਹੋਰ ਨਾ ਕੋਈ ਚਾਰਾ, ਵੇਚ ਪੈਲੀ ਗਹਿਣਾ ਸਾਰਾ, ਫਿਰੇ ਰੁਲਦਾ ਨਕਾਰਾ ਉਹ ਸ਼ਦਾਈ। ਤੇ ਇੱਕ ਦਿਲ 'ਚ, ਇੱਕ ਦਿਲ 'ਚ ਸਮਝ ਐਸੀ ਆਈ, ਇੱਕੋ ਇੱਕ ਉਹਦੀ ਭੈਣ, ਉਹਨੂੰ ਲੱਗਾ ਇਹਦਾ ਕਹਿਣ, ਆਪਾਂ ਜਾਣਾ ਸੌਦਾ ਲੈਣ ਨੀ ਬਾਜ਼ਾਰ। ਤੇ ਵੇਚ ਆਇਆ ਉਹਦਾ, ਵੇਚ ਆਇਆ ਉਹਦਾ ਲੈ ਲਿਆ ਹਜ਼ਾਰ। ਵੇਖ ਵੇਖ ਕੁੜੀ ਰੋਈ ਮੇਰੇ ਨਾਲ ਕੀ ਇਹ ਹੋਈ ਗੱਲ ਸੁਣੇ ਨਾ ਜੀ ਕੋਈ, ਭੁੱਬਾ ਮਾਰੇ ਤੇ ਲੈ ਗਏ ਬਈ, ਲੈ ਗਏ ਵੀ ਜਿਨ੍ਹਾਂ ਨੇ ਪੈਸੇ ਤਾਰੇ। ਕੁੜੀ ਵਸੇ ਘਰ ਜਾ ਕੇ ਗਹਿਣਾ ਗੱਟਾ ਗਲ ਪਾ ਕੇ ਕਿਸੇ ਉਹਨੂੰ ਗੱਲ ਲਾ ਕੇ ਚਾ ਸੁਣਾਈ। ਨੀ ਬਣੀ ਫਿਰੇ ਇਹ ਸੁਵਾਣੀ, ਨੀ ਬਣੀ ਫਿਰੇ ਇਹ ਸੁਵਾਣੀ ਮੁੱਲ ਆਈ। ਬੋਲੀ ਵੱਜੀ ਵਾਂਗ ਤੀਰ ਗਈ ਕਾਲਜੇ ਨੂੰ ਚੀਰ, ਕਹਿੰਦੀ ਜੱਗ ਵਿੱਚੋਂ ਸੀਰ ਸਾਡਾ ਜਾਣਾ ਵੇ ਅੱਕੂ ਵਾਲੀਆ, ਅੱਕੂ ਵਾਲੀਆ ਕੀ ਨਸ਼ਿਆਂ ਦਾ ਖਾਣਾ ਵੇ, ਅੱਕੂ ਵਾਲੀਆ ਕੀ ਵੈਲੀਆਂ ਦਾ ਜਾਣਾ।
ਤੁਸੀਂ ਇਹ ਕਦੋਂ ਤੋਂ ਜਿਹੜੀ ਇਹ ਕਵਿਤਾ ਜਾਂ ਜਿਹੜੇ ਗਾਣੇ ਤੁਸੀਂ ਇਹਦੇ ਤੇ ਗਾਣੇ ਤੇ ਲੋਕਾਂ ਨੂੰ ਜਾਗਰੂਕ ਕਰਨਾ ਸ਼ੁਰੂ ਕੀਤਾ?
ਇਹ ਜਦੋਂ ਮਤਲਬ ਵੀ ਪੰਜਾਬ ਦੇ ਹਾਲਾਤ ਮਾੜੇ ਸੀ, ਬਹੁਤ ਬੁਰੀ ਹਾਲਤ ਸੀ, ਉਹ ਬੱਚੇ ਸਕੂਲਾਂ ਦੇ ਨਾ ਉਦੋਂ ਮਤਲਬ ਫੀਮ ਲੋਕੀ ਖਾਣ ਲੱਗ ਪਏ ਸੀ। ਪਹਿਲਾਂ ਉਹ ਨਸ਼ਾ ਮੈਂ ਫੀਮ ਤੇ ਲਿਖਿਆ ਸੀ, ਚਲੋ ਫੀਮ ਖਾ ਕੇ ਕੋਈ ਹੋਰ ਗੱਲਬਾਤ ਸੀ। ਉਸ ਤੋਂ ਬਾਅਦ ਜਿਹੜਾ chitta ਆ ਗਿਆ ਇਹਨੇ ਬੇੜਾ ਹੀ ਗਰਕ ਕਰ ਦਿੱਤਾ ਬਹੁਤ ਜ਼ਿਆਦਾ। ਉਸੇ ਘਰ ਵਿੱਚ ਮੈਂ ਵੇਖਿਆ ਬੁਰੀ ਹਾਲਤ, ਲੋਕਾਂ ਤਾਨੇ ਮਾਰੇ ਮਾਰੇ ਉਸ ਕੁੜੀ ਵਿਆਹੀ ਹੋਈ ਲੜਕੀ ਨੂੰ, ਲੋਕਾਂ ਤਾਨੇ ਮਿਹਣੇ ਮਾਰੇ ਵੀ ਅਮਲੀ ਦੀ ਭੈਣ ਇਹਨਾਂ ਵੇਚੀ ਸੀ, ਬੜੀ ਉਹ ਅਮੀਰ ਸੀ ਇੱਕ ਲੜਕੀ। ਪਰ ਜਦੋਂ ਇਹ ਤਾਨੇ ਮਿਹਣੇ ਸੁਣੇ ਸਾਰੇ ਨਾ ਗਏ। ਇੱਕ ਦਿਨ ਗਸ਼ ਖਾ ਕੇ ਧਰਤੀ ਤੇ ਡਿੱਗ ਪਈ ਤੇ ਰੋਂਦੀ ਹੈ, ਆਪਣੇ ਭਰਾ ਨੂੰ ਯਾਦ ਕਰਦੀ ਹੈ ਵੀ ਮੇਰੇ ਅਮਲੀਆ ਭਰਾਵਾ, ਮੇਰੇ ਘਰ ਦਾ ਸਾਰਾ ਕੁਝ ਮੇਰੇ ਮਾਂ ਪਿਓ ਨਾਸ ਕਰ, ਜਾਂਦੀ ਵਾਰ ਮੈਨੂੰ ਦਰਸ਼ਨ ਤਾਂ ਵਿਖਾ ਜਾ, ਵੇ ਵੀਰਾ ਮੈਨੂੰ ਆਪਣਾ ਮੂੰਹ ਵਿਖਾ ਜਾ। ਉਹ ਭੈਣ ਵਾਸਤੇ ਪਾਉਂਦੀ ਏ। ਉਸ ਮੌਕੇ ਤੇ ਮੈਂ ਲੜਕੀ ਦੇ ਕੋਲ ਖੜਾ ਸੀਗਾ, ਦਿਨ ਡੁੱਬਦਾ ਪਿਆ ਸੀ, ਕੁਛ ਮੈਨੂੰ ਵੀ ਇਸ਼ਾਰੇ ਕਰਦੀ, ਵੀਰ ਜਗਤਾਰ ਕਿਤੇ ਮੇਰਾ ਵੀਰ ਮਿਲਿਆ ਤੇ ਮੈਨੂੰ ਮਿਲਣਾ ਵੀ। ਕੀ ਆਂਦੀ ਏ?
ਭੈਣ ਭਰਾ ਦਾ ਰਿਸ਼ਤਾ ਨੀ ਇੱਕ ਰੱਬ ਨੇ ਅਜੀਬ ਬਣਾਇਆ। ਪੰਛੀ ਮੁੜ ਪਏ ਘਰਾਂ ਨੂੰ, ਮੇਰਾ ਵੀਰ ਕਦੇ ਨਹੀਂ ਆਇਆ। ਨੀ ਪੰਛੀ ਆ ਗਏ ਘਰਾਂ ਨੂੰ, ਮੇਰਾ ਵੀਰ ਕਿਉਂ ਨਹੀਂ ਆਇਆ? ਨੀ ਜਾਣ ਲੱਗਾ ਦੇ ਕੇ ਪਿਆਰ ਮੈਨੂੰ ਗਿਆ ਸੀ, ਆਵਾਂਗਾ ਜ਼ਰੂਰ ਭੈਣੇ ਜਾਂਦੇ ਨੇ ਕਿਹਾ ਸੀ। ਵਰਤ ਗਿਆ ਕੀ ਭਾਣਾ, ਵਰਤ ਗਿਆ ਕੀ ਭਾਣਾ, ਉਹਨੇ ਕਿਉਂ ਇੰਨਾ ਚਿਰ ਲਾਇਆ? ਨੀ ਪੰਛੀ ਮੁੜ ਪਏ ਘਰਾਂ ਨੂੰ, ਮੇਰਾ ਵੀਰ ਕਿਉਂ। ਅਖੀਰਲਾ ਫਿਕਰਾ। ਭੈਣ ਤੇ ਭਰਾ ਦਾ ਲੋਕੋ ਰਿਸ਼ਤਾ ਅਜੀਬ ਹੈ, ਵਿਛੜ ਜਾਣਾ ਵੀਰਾ ਮਾੜਾ ਭੈਣ ਦਾ ਨਸੀਬ ਹੈ, ਵਿਛੜ ਜਾਣਾ ਵੀਰਾ ਮਾੜਾ ਭੈਣ ਦਾ ਨਸੀਬ। ਓ ਜਗਤਾਰ ਵੀ ਅਕੂ ਵਾਲੀਏ, ਓ ਜਗਤਾਰ ਵੀ ਅਕੂ ਵਾਲੀਏ, ਦੁੱਖ ਦਾ ਗੀਤ ਬਣਾਇਆ। ਨੀ ਪੰਛੀ ਮੁੜ ਪਏ ਘਰਾਂ ਨੂੰ, ਮੇਰਾ ਵੀਰ ਕਿਉਂ ਨਹੀਂ ਆਇਆ? ਨੀ ਪੰਛੀ ਮੁੜ ਪਏ ਘਰਾਂ ਨੂੰ, ਅਮਲੀ ਵੀਰ ਕਿਉਂ ਨਹੀਂ ਆਇਆ? ਪੰਛੀ ਮੁੜ ਪਏ ਘਰਾਂ ਨੂੰ, ਅਮਲੀ ਵੀਰ ਕਿਉਂ ਨਹੀਂ ਆਇਆ?
ਬਿਲਕੁਲ ਜੀ, ਮੈਸੇਜ ਦੇਣਾ ਹੈ, ਲੋਕਾਂ ਨੂੰ ਜਾਗਰੂਕ ਕਰਨਾ ਹੈ, ਗੀਤਾਂ ਦਾ ਸਹਾਰਾ ਲੈ ਸਕਦੇ ਹੋ, ਸਾਹਿਤ ਦਾ ਸਹਾਰਾ ਲੈ ਸਕਦੇ ਹੋ, ਕਵਿਤਾਵਾਂ, ਨਜ਼ਮ, ਮਤਲਬ ਜਿਸ ਚੀਜ਼ ਦੇ ਨਾਲ ਵੀ ਲੋਕ ਆਪਣੀ ਇਸ ਆਦਤ ਨੂੰ ਨਸ਼ਿਆਂ ਤੋਂ ਦੂਰ ਰੱਖ ਸਕਦੇ ਨੇ, ਉਸ ਦਾ ਸਹਾਰਾ ਲੈ ਕੇ ਅਸੀਂ ਲੋਕਾਂ ਨੂੰ ਸਮਝਾਉਣ ਦਾ ਯਤਨ ਕਰਾਂਗੇ। ਸੋ ਏਵਨ ਪੰਜਾਬੀ ਦੀ ਟੀਮ ਵੱਲੋਂ ਇਸ ਪੰਜਾਬ ਪੁਲਿਸ ਦੇ ਮੁਲਾਜ਼ਮ ਨੂੰ ਸਲਾਮ ਹੈ ਔਰ ਭਵਿੱਖ ਵਿੱਚ ਵੀ ਇਸ ਤਰ੍ਹਾਂ ਦੇ ਕੰਮ ਕਰਨ ਦੀ ਜ਼ਰੂਰ ਕੋਸ਼ਿਸ਼ ਕਰਨੀ ਚਾਹੀਦੀ ਹੈ। ਪ੍ਰੋਗਰਾਮ ਦੇ ਅੰਤ 'ਚ ਕਮੈਂਟ ਕਰਿਆ ਕਰੋ, ਕਮੈਂਟ ਚੰਗੀ ਭਾਸ਼ਾ 'ਚ ਕਰਿਆ ਕਰੋ, ਵਲਗਰ ਭਾਸ਼ਾ ਦਾ ਇਸਤੇਮਾਲ ਨਾ ਕਰਿਆ ਕਰੋ। ਜੇਕਰ ਤੁਹਾਡੇ ਕੋਲ ਵੀ ਕੋਈ ਖਬਰ ਹੈ, ਉਸ ਦੀ ਜਾਣਕਾਰੀ ਹੈ ਤਾਂ ਮੇਲ ਕਰੋ aonlivepunjab@gmail.com। ਜੇ ਸੰਪਰਕ ਕਰਨਾ ਚਾਹੁੰਦੇ ਹੋ, 6280383729 ਤੇ ਕਰ ਸਕਦੇ ਹੋ। ਏਵਨ ਪੰਜਾਬੀ ਤੇ ਏਵਨ ਨਿਊਜ਼ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ।
For all updated news, please subscribe Aone News and click the bell icon.